ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੁਲਚੀਪੁਰ ਪਹੁੰਚ ਚੁੱਕੇ ਹਾਂ ਬਾਈ ਸਿੰਧੂ ਹੋਣਾ ਕੋਲ। ਅੱਜ ਵੀ ਕੋਲ ਛੇ ਸੱਤ ਦੇ ਲੈ ਝੋਟੇ ਲੈ ਕੇ ਆਂਦੇ ਬਾਈ ਉਹਨਾਂ ਨੇ। ਤੁਹਾਨੂੰ ਪਤਾ ਸਾਰਾ ਮਾਲ ਹੀ ਹਰਿਆਣੇ ਤੋਂ ਆ ਲੈ ਕੇ ਆਂਦੇ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਬਸ ਵਧੀਆ, ਸਭ ਠੀਕ ਠਾਕ।
ਹੋਰ ਠੀਕ ਠਾਕ ਜੀ ਬਾਈ ਜੀ?
ਮੇਰਾ ਮੇਰਾ ਹਾਂਜੀ ਹਾਂਜੀ।
ਚੜ੍ਹਦੀ ਕਲਾ ਜੀ। ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਜੀ ਸੰਦੀਪ ਜੀ?
ਬਸ ਠੀਕ ਹੈ ਬਾਈ ਜੀ, ਸਭ ਵਧੀਆ, ਤੁਸੀਂ ਸੁਣਾਓ?
ਹਾਂ, ਬਸ ਚੜ੍ਹਦੀ ਕਲਾ ਜੀ।
ਹਾਂਜੀ
ਸੱਤ ਝੋਟੀਆਂ ਜੀ ਅੱਜ, ਤੇ ਮੈਂ ਚੱਲ ਆਈਆਂ ਤੇ ਤਾਜ਼ਾ ਹੀ ਮਾਲ ਆ, ਕੱਚਾ ਸੋਇਆ ਬਿਲਕੁਲ, ਉਹ ਦੋ ਦਿਨ ਦੀ ਕੋਈ ਤਿੰਨ ਦਿਨ ਦੀ।
ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਠੀਕ ਆ, ਸਾਰੀਆਂ ਬਸ ਠੀਕ,
ਤੇ ਮੈਂ ਚੱਲ ਆਉਣਾ ਪਾ ਪੂ ਦਿੰਨੇ ਆ, ਬੋਲੇ ਤੇ ਮੱਝਾਂ ਐ।
ਬਿਲਕੁਲ। ਚਲੋ
ਤੇ ਸੱਤ ਝੋਟੀਆਂ ਐ ਅੱਜ। ਉਹ ਤਿੰਨ ਚਾਰ ਮਹੀਆਂ ਸਵੇਰੇ ਵੇਗੀਆਂ, ਹੁਣ ਛੱਡਣ ਗਿਆ ਮੁੰਡਾ ਲੁਧਿਆਣੇ ਦੋ ਮਹੀਆਂ।
ਠੀਕ ਹੈ, ਠੀਕ, ਹਾਂਜੀ ਹਾਂਜੀ, ਠੀਕ ਹੈ, ਆ ਜਾਓ ਫਿਰ।
ਤੇ ਬਿਲਕੁਲ ਤਾਜ਼ੀਆਂ ਆਹ ਸੱਤ ਝੋਟੀਆਂ ਜੀ ਵਿਖਾਓ ਭਾਈ।
ਇੱਧਰ ਲੱਗੇ ਉੱਧਰ ਲੱਗੀ ਹੈ?
ਨਹੀਂ, ਇਧਰੋਂ ਹੀ ਲੱਗ ਗਈ ਏ।
ਚਲੋ ਇੱਥੋਂ ਲੱਗ, ਬੋਲੋ।
ਪਹਿਲਾ ਦੂਜਾ ਸੂਆ ਝੋਟੀਆਂ ਜੋ
ਮੰਗਿਆ ਆ ਜਾ।
ਆਹ ਕੱਲ ਦੀ ਝੋਟੀ ਸੂਈ ਆ। ਆ ਬੱਚਾ ਖਾਓ, ਬਹੁਤ ਜ਼ਿਆਦੀ ਸੰਦੀਪ ਜੀ ਚੰਗੀ ਆ ਦਾ ਨਿੰਮਿਆ, ਜੈਡ ਬਲੈਕ, ਬੱਚਾ ਵੀ ਜੈਡ ਬਲੈਕ, ਬੱਚਾ ਠਾ ਓਏ।
ਹਾਂਜੀ, ਜੈਡ ਬਲੈਕ ਹੈ ਨਾ ਜੀ,
ਬਿਲਕੁਲ ਹੀ ਸੰਦੀਪ ਜੀ ਕੱਚੀ ਸੂਈ ਆ, ਬਹੁਤ ਚੰਗੀ ਝੋਟੀ ਆ, ਪਰਸੋਂ ਦੀ ਸੂਈ ਆ ਜੀ।
ਠੀਕ ਆ।
ਤੇ ਮੈਂ ਚੱਲ ਹੁਣ ਬੋਲੇ ਬਾਲੇ ਦਾ ਵੇਖ ਆ ਨਾੜੂ ਵੇਖੋ ਜੀ।
ਹਾਂ ਹਾਂ, ਕੱਟਾ ਹੀ ਬੜਾ ਜ਼ਬਰਦਸਤ ਆ।
ਮੈਂ ਨਾ ਬਾਹਲਾ ਵੇ ਕੱਟਾ ਵੀ ਜੈਡ ਬਲੈਕ ਹੈ, ਮੈਂ ਵਰਗਾ, ਮੈਂ ਵੀ ਜੈਡ ਬਲੈਕ। ਸੰਦੀਪ ਜੀ ਬਾਹਲੀ ਚੰਗੀ, ਹਰਿਆਣੇ ਦਾ ਸਾਰਾ ਮਾਲ ਹੈ ਜੀ। ਇੱਕ ਮੈਂ ਕੋਈ ਇੱਧਰ ਦੀ ਨਹੀਂ ਆਪਣੇ ਪੰਜਾਬ ਦੀ ਇਹਨਾਂ 'ਚ।
ਆ ਕਰ ਲੋ ਰਿੰਗ, ਚਲੋ ਤੋਰੋ ਜੀ।
ਉਹ ਫੜਾ ਦੇ। ਵੇਖੋ ਜੀ ਸੰਦੀਪ ਜੀ, ਐਨੂੰ ਪਰੇ ਖੁਰਲੀ ਚ ਬੱਚਿਆਂ ਨੂੰ ਲੈ ਜਾ ਪਹਿਲਾਂ।
ਨਿੰਮੇ ਬਾਰੇ ਲੈ ਜਾ ਕਰ।
ਦੂਜਾ ਸੂਆ ਸੰਦੀਪ ਜੀ, ਅਜੇ ਕੱਚੀ ਸੂਈ, ਬੋਲੇ ਤੇ ਝੋਟੀ ਬਹੁਤ ਵੱਡੀ ਝੋਟੀ।
ਚਵਾਪ ਸਮਾਨ ਬਿਲਕੁਲ ਵਧੀਆ,
ਮੈਂ ਨਾ ਕੋਈ ਗੱਲ ਹੀ ਨਹੀਂ ਸੰਦੀਪ ਜੀ ਕਰਨ ਵਾਲੀ ਤੇ।
ਠੀਕ ਆ।
ਝੋਟੀ ਦੁੱਧ ਵੀ ਚੌਦਾਂ ਕਿਲੋ ਖਰਾ ਦਊਗੀ।
ਹਾਂਜੀ ਹਾਂਜੀ,
ਹੁਣ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਬੋਲੀ ਏ ਅੱਜ। ਚੋਣ ਚਾਣ ਬਾਹਲਾ ਜ਼ਿਆਦਾ ਚੰਗਾ ਲੱਗਾ ਜੀ।
ਠੀਕ ਆ,
ਲੈ ਜਾ ਨਿੰਮਿਆ,
ਲੈ ਜਾਓ ਜੀ।
ਲੈ ਜਾ, ਹਾਂ ਇਹਨੂੰ ਕੱਢ ਦੇ ਮਾੜੀ ਜੀ ਬਾਹਰ। ਵੱਡੀ ਝੋਟੀ ਆ ਸੰਦੀਪ ਜੀ, ਚੌੜੀ ਚਾੜੀ ਬਹੁਤ ਜ਼ਿਆਦੀ ਆ। ਹੈ ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਆ ਜੀ,
ਆ ਮੈਂ ਵੀ ਚੰਗੀ ਆ ਫਿਰ, ਨਾਲੇ ਇਲਾਕੇ ਇਲਾਕਾ ਵੀ ਚੰਗਾ ਭਾਈ ਹਨਾ।
ਬਾਹਲੀ ਜ਼ਿਆਦੀ ਜਬਰਨ ਮੈਂ ਆ ਜੀ। ਇਲਾਕਾ ਹਰਿਆਣੇ ਦੀ ਮੈਂ, ਚੋਣ ਚਾਣ ਬਾਹਲਾ ਚੰਗਾ ਜੇ, ਬਿਲਕੁਲ ਹੀ ਕੱਚੀ ਪਰਸੋਂ ਦੀ ਸੂਈ ਆ ਸੰਦੀਪ।
ਹੂੰ ਹੂੰ, ਆਇਆ ਨੀ ਮੈਂ ਆ ਜਾ।
ਹਾਂਜੀ ਹਾਂਜੀ, ਮਾਲ ਬਹੁਤ ਕੱਚਾ ਸੂਇਆ ਸਾਰਾ, ਬਿਲਕੁਲ ਤਾਜ਼ਾ ਨਾੜੂ ਤੇ। ਅੱਜ ਕੱਲ੍ਹ ਤਾਜ਼ੀਆਂ ਮੱਝਾਂ ਸਾਰੀਆਂ ਸੂਈਆਂ।
ਇਹਦੀ ਬਾਜੀ ਫਿਰ ਕੀਮਤ ਆ?
ਸੰਦੀਪ ਜੀ ਮੁੱਲ ਛੋਟੇ ਛੋਟੇ ਕਰਨੇ ਅੱਜ, ਅੱਜ ਦੇਣ ਲੈਣ ਵਾਲੇ ਮੁੱਲ ਕਰਨ ਨੂੰ ਇਹਦਾ ਭਾਵੇਂ ਆਪਾਂ ਕਰੀਏ ਡੇਢ ਤੇ ਭਾਵੇਂ ਚਾਲੀ, ਬਸ ਜੈਸ ਨੂੰ ਇੱਕ ਤੀਹ ਦੀ ਦਿਆਂਗੇ ਤੇ ਹਜ਼ਾਰ ਰੁਪਇਆ ਵਿੱਚੋਂ ਛੋੜ ਕਰ ਦਾਂਗੇ, ਇੱਕ ਉਨੱਤੀ ਪਾਸੇ ਦਾ ਲੈਣਾ ਹੈ ਸਾਰਾ ਮਾਲ ਨਵਾਂ।
ਹੂੰ, ਇੱਕ ਲੱਖ ਤੀਹ ਹਜ਼ਾਰ ਦੀ, ਇੱਕ ਉਨੱਤੀ ਦੀ। ਚਲੋ ਠੀਕ ਆ।
ਆਹ ਦੂਜੇ ਸੂਏ ਚ ਸੰਦੀਪ ਜੀ, ਹਾਂ ਬਾਰਾਂ ਤੇਰਾਂ ਦਿਨਾਂ ਦੀ ਸੂਈ।
ਇਹ ਵੀ ਸੂਈ ਆ ਨਹੀਂ ਮੈਂ ਖੋਲ ਵੀ।
ਇਹਦੇ ਥੱਲੇ ਹੁਣ ਸੰਦੀਪ ਜੀ ਬਾਰਾਂ ਕਿਲੋ ਦੁੱਧ ਹੈ ਜੀ ਅੱਜ ਤਿਆਰ।
ਅੱਛਾ, ਬਾਰਾਂ ਕਿਲੋ ਤਾਂ ਹੁਣ ਹੈਗਾ।
ਹਾਂ ਬਾਰਾਂ ਕਿਲੋ ਦੁੱਧ ਤਿਆਰ ਹੈ ਜੀ ਇਹਦੇ ਥੱਲੇ।
ਇਹ ਵੀ ਖੋਲੋ
ਬਾਹਲਾ ਮਾਲ ਜ਼ਿਆਦਾ ਸਾਫ ਸੁਥਰਾ ਵੇਖੋ।
ਦੋਰੋ।
ਅੱਜ ਦੇ ਮਾਲ ਸਾਰਾ ਹੀ ਸੰਦੀਪ ਜੀ ਬਹੁਤ ਜ਼ਿਆਦਾ ਚੰਗਾ, ਕੱਚੀਆਂ ਸੂਈਆਂ ਮਈਆਂ ਵੇਖੋ।
ਲੈ ਵੀ ਸ਼ੰਭੂ, ਇਹ ਵੀ ਦਿਖਾ ਰਹੇ, ਸਿੰਗਲ ਹੱਡੀ ਬਹੁਤ ਵੱਡੀ ਮੈਂ ਨਾਲ।
ਮੈਂ ਨਾ ਬਾਹਲੀ ਵੱਡੀ ਚੋਣ ਚਾਣ ਵੀ ਇੱਕ ਸਪੈਸ਼ਲ ਲੱਗਾ ਮੈਂ ਇਹਨੂੰ।
ਠੀਕ ਆ,
ਹਾਂਜੀ,
ਆ ਜਾ ਨੀ ਮੈਂ ਆ ਜਾ।
ਵੱਡੀ ਝੋਟੀ ਪੂਰੀ ਪਿਓਰ ਮੋਹਰਾ ਦੀ, ਕੱਟਾ ਮਗਰੇ ਦੇ। ਉਹ ਚੁੱਕ ਗੋਆ ਬਾਹਰ ਕੱਢ ਦੇ।
ਕੱਟਾ ਕੱਟਾ ਜੀ ਆਹੀ ਹੈ ਨਾ,
ਆ ਕੱਟਾ ਜੀ ਆ ਤਾਜੀ ਦਸ ਬਾਰਾਂ ਦਿਨ ਦੀ ਸੂਈ ਆ ਜੀ ਇਹ।
ਠੀਕ ਆ।
ਵੇਖੋ
ਆ ਜਾ ਮੈਂ ਆ ਜਾ।
ਆ ਜਾ ਨਿੰਮੇ ਲੈ ਆ।
ਆ ਦਫ਼ਤਰ ਬਣਾਈ ਨੇ ਬਾਈ ਜੀ?
ਇਹ ਤਾਂ ਇੱਥੇ ਬਹਿਣ ਨੂੰ।
ਠੀਕ ਆ।
ਹਾਂ, ਇਹ ਦੂਜੀ ਬਣਾਉਣੀ ਝੋਪੜੀ ਜੀ।
ਅੱਛਾ, ਝੋਪੜੀ ਜੀ ਬਣਾਉਣੀ, ਠੀਕ।
ਹਾਂ, ਬਗਾੜੀ ਬੈਠ ਕੇ ਦੇ ਨਾਲ ਹੀ ਅਗਲੇ ਬੰਨੇ ਵਿੱਚ ਹੀ ਬੈਠ।
ਬਿਲਕੁਲ ਬਿਲਕੁਲ।
ਬਹੁਤ ਜ਼ਿਆਦੀ ਸੰਦੀਪ ਜੀ ਚੰਗੀ ਝੋਟੀ ਹੈ।
ਹਾਂਜੀ
ਅੱਜ ਸੰਦੀਪ ਜੀ ਮੁੱਲ ਛੋਟੇ ਛੋਟੇ ਹੀ।
ਬਿਲਕੁਲ।
ਹਾਂਜੀ ਹਾਂਜੀ,
ਹਾਂਜੀ,
ਮੁੱਲ ਸੰਦੀਪ ਜੀ ਕਰਨ ਨੂੰ ਇਹਦਾ ਪੈਂਤੀ ਜਾਂ ਚਾਲੀ ਕਰੀਏ, ਜੈਸ ਨੂੰ ਹੀ ਇੱਕ ਪੱਚੀ ਦੀ ਅੱਜ ਆ ਮੈਂ ਦਿਆਂਗੇ ਬਸ, ਪੱਚੀ ਹਜ਼ਾਰ ਦੀ ਦੇਣੀ ਆ, ਕੋਈ ਪੰਜ ਸੌ ਛੋੜ ਕਰ ਦਾਂਗੇ ਵਿੱਚੋਂ।
ਇੱਕ ਲੱਖ ਪੱਚੀ ਹਜ਼ਾਰ ਦੇ। ਚਲੋ ਜਾਣ ਦੋ, ਬਸ ਠੀਕ ਆ।
ਵੇਖੋ ਵੇ ਮੈਂ ਦਾ ਜਗਾੜ ਵੇ ਥੱਲੇ ਚੋਣ ਚਾਣ ਮੁੱਠੀ ਥਣ।
ਚਲੋ ਠੀਕ ਆ।
ਹਾਂ, ਬਾਹਲੀਆਂ ਜ਼ਿਆਦੀਆਂ ਚੰਗੀ। ਆਹ ਸੰਦੀਪ ਜੀ ਚਾਰ ਦੰਦ ਮੂੰਹ ਕੱਟੀ ਪਹਿਲਣ, ਪਰਸੋਂ ਦੀ ਸੂਈ ਹੈ ਜੀ, ਪਹਿਲਾ ਸੂਆ ਕੱਟੀ ਦਾ ਜੀ, ਪਰਸੋਂ ਦੀ ਸੂਈ, ਪਿਓਰ ਹਰਿਆਣੇ ਦੀ।
ਅੱਛਾ, ਪਹਿਲਾ ਪਹਿਲਾ ਸੂਆ। ਵਾਹ,
ਦਸ ਕਿਲੋ ਅੱਜ ਬੋਲੀ ਹੈ, ਬਾਰਾਂ ਬਾਰਾਂ ਕਿਲੋ ਤੇ ਪਾਣੀ ਵਾਂਗੂ ਕੱਟੀ ਖਰਾ ਕੱਢੂ, ਪਿਓਰ ਹਰਿਆਣੇ ਚੋਂ ਲਈਆਂ ਹਰ ਕੀ ਕੱਟੀਆਂ।
ਲੈ ਜੀ, ਬਿਲਕੁਲ ਜੈਡ ਜੈਡ ਬਲੈਕ। ਅੱਛਾ,
ਤਿੰਨਾਂ ਦਿਨਾਂ ਦੀ ਸੂਈ ਆ, ਦੰਦ ਪੱਟ ਕੇ ਬੱਚੇ ਦੇ ਵੇਖ ਲਓ, ਵੇ ਕੱਟੀ ਵੇ ਆ, ਅਜੇ ਤਿੰਨਾਂ ਦਿਨਾਂ ਦੀ ਸੂਈ ਹੈ, ਦਸ ਕਿਲੋ ਬੋਲੀ ਹੈ ਕੱਟੀ ਥੱਲੇ ਹੁਣ।
ਹੂੰ,
ਪੂਰੀ ਰੀਜਨਲ ਚੋਣ ਚਾਣ ਬਾਹਲਾ ਸਪੈਸ਼ਲ ਲੱਗਾ ਸੰਦੀਪ ਜੀ ਇਹਦਾ, ਪੂਰੀ ਜੈਡ ਬਲੈਕ, ਕਿਤੇ ਚੋਣ ਲੱਗਾ ਸੰਦੀਪ।
ਬਿਲਕੁਲ।
ਆ ਵੇਖੋ ਪੂਛ ਵੇ, ਵੇ ਜੈਡ ਬਲੈਕ ਕੱਟੀ
ਹੂੰ ਹੂੰ
ਆ, ਪਲੂਨ ਕੱਟੀ, ਪਹਿਲਾ ਸੂਆ, ਬਾਰਾਂ ਕਿਲੋ ਪਾਣੀਆਂ ਨੂੰ ਕੱਢੂਗੀ, ਦਸ ਸੇਰ ਅੱਜ ਦੁੱਧ ਹੈਗਾ ਹੁਣ ਪੱਕਾ। ਲੋਹੇ ਵਰਗਾ ਐਨ ਲਿਆ ਮੁੜ ਕੇ ਵੇਖੋ, ਸਿੰਗੀ ਸੰਗੀ ਵਿਖਾ ਸ਼ੰਮੂ, ਬਹੁਤ ਜ਼ਿਆਦੀ ਕੱਟੀ ਚੰਗੀ ਹੈ ਜੀ ਸੰਦੀਪ ਜੀ। ਆਹ ਬੱਚਾ ਜੋ ਉਹਦਾ ਉਹ ਗਾੜੀ ਬੱਚਾ ਜੋ ਤਿੰਨਾਂ ਚਾਰ ਤੀਜਾ ਦਿਨ ਹੈ ਜੇ ਸੂਈ ਨੂੰ, ਅੱਜ ਖਾਲੀ ਖੁੱਲੀ ਹੋਈ ਬੋਲੇ ਤੋਂ।
ਇਹਦੀ ਬਾਜੀ ਫਿਰ ਕੀਮਤ
ਸੰਦੀਪ ਜੀ ਮੁੱਲ ਕਰਨ ਨੂੰ ਤੇ ਕੱਟੀਆਂ ਇਹੋ ਜਿਹੀਆਂ ਪੈਂਤੀ ਚਾਲੀ ਦੇ ਭਾਅ ਨਾਲ ਵੇਚੀਆਂ, ਅੱਜ ਜਿਹੜਾ ਦੇਣਾ ਲੈਣਾ ਇੱਕ ਵੀਹ ਦੀ ਕੱਟੀ ਦਿਆਂਗੇ ਬਸ, ਵੀਹ ਹਜ਼ਾਰ ਦੀ ਦੇ ਦੇਣੀ ਬਸ।
ਇੱਕ ਲੱਖ ਵੀਹ ਹਜ਼ਾਰ ਦੀ। ਨਹੀਂ ਠੀਕ ਆ।
ਅੱਜ ਭਾਅ ਛੋਟੇ ਛੋਟੇ ਹੀ ਅੱਜ, ਅੱਜ ਮੇਲਾ ਲੁੱਟਣ ਵਾਲਾ ਹੀ ਆ ਕੰਮ।
ਹਾਂ, ਚੱਲਣ ਦੋ ਕਰਾ ਦੇ।
ਆਹ ਪਲੂਣ ਝੋਟੀ ਚਾਰ ਦੰਦੇ ਵੀ, ਇਹ ਵੀ ਪਰਸੋਂ ਦੀ ਸੂਈ ਆ, ਵੇ ਸਿੰਘ ਨਾ ਡਾਲੇ।
ਅੱਛਾ ਵੀ ਪਹਿਲਾ ਸੂਆ। ਵਾਹ, ਝੋਟੀ ਕਿੱਡੀ ਦਹਾ ਖੋਲ ਲੈ ਮੈਂ ਲੈ ਜਮੂ ਝੋਟੀ ਦਾ ਮੂੰਹ ਮੱਥਾ ਵਹਾ ਕਰਾ ਦੇ।
ਵੇਖੋ ਜੀ, ਨਿੰਮੇ ਖੋਲ ਵੇ ਕੱਟੀ ਵੇਖ ਕਰੀ ਆ ਹਰਿਆਣੇ ਦੀਆਂ ਚੀਜ਼ਾਂ ਅਸਲ। ਅਜੇ ਬਿਲਕੁਲ ਹੀ ਕੱਚਾ ਮਾਲ ਸੂਇਆ, ਅੱਜ ਬੱਚੇ ਵੀ ਗਾੜੀ ਬੱਧੀ, ਠੰਡੀਆਂ ਧੀਰੀਆਂ, ਕੋਈ ਔਲ ਨਹੀਂ ਕੋਈ ਸਾਲ ਨਹੀਂ।
ਬਿਲਕੁਲ ਬਿਲਕੁਲ ਜੀ,
ਵਹਿ ਕੱਟੀ ਮੂੰਹ ਵੇਖ ਕਿੱਡਾ ਲੰਮਾ ਝੋਟੀ ਦਾ ਵਹਿ, ਦੁੱਧ ਦਊਗੀ ਕੱਟੀ ਤੇਰਾਂ ਕਿਲੋ ਪਹਿਲੇ ਸੂਏ।
ਬਹੁਤ ਨਸਲਾ ਝੋਟੀ ਦਾ। ਹੂੰ, ਕੱਟਾ ਮਗਰ ਕੱਟਾ ਹੀ ਆ।
ਵੇਖੋ ਕੱਟਾ ਕੱਟਾ ਕੱਟੇ ਹੀ ਆ ਜਿਆਦੇ, ਕਈ ਵਾਰ ਕੱਟੀਆਂ ਆਂਦੀਆਂ, ਪਿਛਲੀ ਵਾਰ ਕੱਟੀਆਂ ਆ ਗਈਆਂ, ਕੀ ਕੱਟੇ ਆਏ ਆ।
ਆ ਚਲੋ ਇਹ ਕੁਦਰਤੀ ਦੇਣਾ ਕਿ ਨਹੀਂ।
ਹਾਂ, ਇਹਨਾਂ ਡੰਗਰਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਸੇ ਕੱਟੀਆਂ ਦਾ ਸੂਆ ਹੋ ਜਾਂਦਾ ਕਿਵੇਂ।
ਹੂੰ,
ਵੇ ਮੈਂ ਦਾ ਰੰਗ ਰੁੰਗ ਕਲਰ ਵੇ ਮੈਂ ਦਾ ਝੋਟੀ ਦਾ ਬਾਹਲੀ ਜ਼ਿਆਦੀ ਸੰਦੀਪ ਜੀ ਕੱਟੀ ਖਰੀ ਇਹਦੇ।
ਬਹੁਤ ਸੋਹਣੀ ਨਸਲ ਆ ਇਹ ਝੋਟੀ ਦਾ ਜੀ। ਇਹਦੀ ਬਾਜੀ ਫਿਰ ਕੀਮਤ?
ਸੰਦੀਪ ਜੀ ਇਹ ਹੁਣ ਕੱਟੀ ਚੰਗੀ ਆ, ਉਸ ਹਿਸਾਬ ਦੇ ਨਾਲ ਹੀ ਆ ਮੁੱਲ।
ਹੂੰ,
ਇਹ ਜਿਹੜਾ ਮੁੱਲ ਆਪਾਂ ਇਹਦਾ ਲੈਣਾ ਦੇਣਾ ਨਾ, ਇਹਦਾ ਇੱਕ ਪੈਂਤੀ ਝੋਟੀ ਦਾ ਬਸ ਲਵਾਂਗੇ ਪੈਂਤੀ ਹਜ਼ਾਰ, ਉਹਦੇ ਤੋਂ ਇੱਕ ਹਜ਼ਾਰ ਸੌ ਇੱਕ ਚੌਂਤੀ ਬਸ ਇਹਦਾ ਲੈਣਾ ਹੈ, ਚੌਂਤੀ ਹਜ਼ਾਰ ਲਵਾਂਗੇ ਜੀ ਇਹਦਾ।
ਇੱਕ ਲੱਖ ਇੱਕ ਲੱਖ ਚੌਦੇ ਲੈਣਾ ਹੀ ਹੈ। ਚਲੋ ਠੀਕ ਆ।
ਆ ਵੀ ਮੈਂ ਪਰਸੋਂ ਦੀ ਸੂਈ ਬੋਲੇ ਤੇ, ਅੱਜ ਮਾਲ ਸਾਰਾ ਕੱਚਾ ਹੀ ਸੂਇਆ ਜੀ।
ਇਹ ਵੀ ਪਹਿਲਾ ਸੂਆ ਜੀ, ਦੂਜਾ ਸੂਆ।
ਇਹ ਦੂਜੇ ਸੂਏ, ਦੂਜਾ ਸੂਆ ਵੇ, ਬਹੁਤ ਜ਼ਿਆਦੀ ਚੋਣ ਚਾਣ ਚੰਗੀ ਲੱਗੀ ਆ।
ਹਾਂ ਹਾਂ,
ਦੁੱਧ ਹੁਣ ਮੈਂ ਥੱਲੇ ਦਸ ਕਿਲੋ ਆ ਸੰਦੀਪ ਜੀ, ਥੋੜਾ ਲੇਵੇ ਦੀ ਤੇ ਰਹੂ ਕਸ਼ਮੀ, ਤੇ ਦੁੱਧ ਮੈਂ ਬਾਰਾਂ ਤੇਰਾਂ ਕਿਲੋ ਹੀ ਦਊਗੀ।
ਠੀਕ ਆ। ਹਾਂਜੀ, ਠੀਕ ਆ।
ਉਹ ਨਾੜੂ ਵੇਖ ਲਾ ਬੱਚੇ ਦਾ, ਨਾੜੂ ਨਾਲ ਤਿੰਨਾਂ ਦਿਨਾਂ ਦੀ ਝੋਟੀ। ਵਹਿ ਆਈ ਮਾਲ ਅਸਲ ਹਰਿਆਣੇ ਦਾ, ਅਸਲ ਅਸਲ ਓਰੀਜਨਲ ਮਾਲ ਹੈ ਸਾਰਾ।
ਅਸਲ ਅਸਲ ਪੀਸ ਅਸਲ।
ਕਲਰ ਵੇਖ ਮਈਆਂ ਦੇ ਉੱਤੋਂ, ਬਿਲਕੁਲ ਕੱਚੀਆਂ ਜੇ ਬੋਲੇ ਦੇ ਪਾਉਣ ਵਾਲੀਆਂ ਨੇ ਮਈਆਂ ਦੇ। ਦਸ ਦਿਨ ਸਾਂਭ ਕੇ ਸਾਨੂੰ ਵੀ ਨੇਰੀ ਚੜੀ ਹੁੰਦੀ ਤਾਂ ਉਹਦਾ ਆਉਂਦੀਆਂ ਪਾ ਦਈਏ।
ਆ ਫਿਰ ਕੀ ਕਰੇ ਫਿਰ, ਪਾਣੀ ਪੈਂਦਾ ਨਾ ਜੀ।
ਆਹੋ, ਆਖੀ ਦਾ ਚੱਲ ਪਾ ਦਿਓ, ਵੇਚ ਕੇ ਫੇਰ ਲੈ ਆਵਾਂਗੇ। ਵੇ ਮੈਂ ਦਾ ਰੰਗ ਢੰਗ ਵੱਡੀ ਪੂਰੀ ਕੱਦ ਕਾਠ ਵਾਲੀ, ਕੋਈ ਛੋਟੀ ਨਾ ਸਮਝ ਕੇ ਆਇਓ।
ਵੱਡੇ। ਹੂੰ,
ਦਸ ਕਿਲੋ ਦੁੱਧ ਅੱਜ ਤਿਆਰ ਜੋ ਤੇ ਬਾਰਾਂ ਦੀ ਗਾਰੰਟੀ ਨਾਲ ਲੈ ਜਾਓ ਉਹਨੂੰ ਘਰ ਚ ਬੱਚਿਆਂ ਨੂੰ। ਵੇਖ ਬਿਲਕੁਲ ਕੱਟੀ, ਇਹਦੇ ਮਗਰ ਕੱਟੀ ਆ ਸੰਦੀਪ ਜੀ, ਕੱਟੀ ਮਗਰੋਂ ਤਿੰਨ ਦਿਨ ਦੀ ਸੂਈ ਆ।
ਅੱਛਾ, ਕੱਟੀ ਮਗਰ ਜੀ।
ਬਸ ਮਈਆਂ ਸਾਰੀਆਂ ਤੀਜੇ ਚੌਥੇ ਆਈਆਂ ਵੀ ਪਰਸੋਂ ਹੀ ਆ ਮੱਝਾਂ।
ਹੂੰ ਹੂੰ
ਐਰ ਕੀ ਸਾਰਾ ਮਾਲ ਉੱਥੋਂ ਪਿੰਡਾਂ ਚੋਂ ਫਿਰ ਕੇ ਲਿਆ। ਬਹੁਤ ਜ਼ਿਆਦੀ ਚੰਗੀ ਆ।
ਇਹਦੀ ਇਹਦੀ ਕੀਮਤ ਜੀ?
ਸੰਦੀਪ ਜੀ ਮੁੱਲ ਛੋਟੇ ਛੋਟੇ ਇਹੋ ਜਿਹੀਆਂ ਤੇ ਡੇਢ ਡੇਢ ਦੇ ਭਾਅ ਨਾਲ ਪੈਂਤੀ ਚਾਲੀ ਨੂੰ ਵੇਚੀਆਂ। ਇੱਕ ਲੱਖ ਤੇ ਬਾਈ ਹਜ਼ਾਰ ਦੀ ਆ ਝੋਟੀ ਦੇ ਦਾਂਗੇ ਅੱਜ, ਬਾਈ ਹਜ਼ਾਰ ਦੀ।
ਇੱਕ ਲੱਖ ਬਾਈ ਹਜ਼ਾਰ ਦੇ।
ਆਹ ਵੇਖ ਇੱਧਰ, ਵੇਖ ਜਗਾੜ, ਵੇਖ ਵੇ ਬਣੀ ਝੋਟੀ।
ਚਲੋ ਜਾਨ। ਵਾਹ, ਠੀਕ ਆ, ਠੀਕ ਆ ਭਾਜੀ ਫਿਰ।
ਦੂਜਾ ਸੂਆ ਸੰਦੀਪ ਜੀ ਇਹਦਾ।
ਹਾਂ, ਲੈ
ਇੱਧਰ ਇੱਕ ਅੱਜ ਝੁੰਗਾ ਵੀ ਦੇਣਾ ਹੀ ਅੱਜ ਕਿਸੇ ਨੂੰ, ਅੱਜ ਝੁੰਗਾ ਵੀ ਦੇਣਾ ਹੀ।
ਇਹ ਵੀ ਉਧਰ ਆ ਕੇ ਇਧਰ ਲਈ ਆ।
ਉੱਥੋਂ ਹੀ ਆਈ, ਉੱਥੋਂ ਆਈ ਬਟੈਲੇ ਘਰੋਂ ਆ, ਗਰੀਬ ਬੰਦਿਆਂ ਕੋਈ ਵਿਆਹ।
ਅੱਛਾ ਅੱਛਾ, ਠੀਕ ਆ, ਚਲੋ ਕੋਈ ਨਹੀਂ, ਕੋਈ ਨੀ।
ਇਹਦੇ ਥੱਲੇ ਸੰਦੀਪ ਦੀ ਗਿਆਰਾਂ ਕਿਲੋ ਦੁੱਧ ਹੈ। ਵਿਆਹ ਝੋਟੀ
ਠੀਕ ਆ।
ਅੱਜ ਭਾ ਛੋਟੇ ਛੋਟੇ ਹੀ ਹੁੰਦੇ, ਡੂੜ ਵਾਲੇ ਗਏ, ਆਉਣ ਹੋਇਆ ਹੀ ਮੰਦਾ ਕੰਮ।
ਹਾਂ, ਅੱਜ ਕੀ ਕੀਤਾ ਫਿਰ ਮੰਦਾ ਕੰਮ ਕਿ ਨਹੀਂ?
ਆਹੋ ਹਾਂ, ਅੱਜ ਮੰਦਾ ਕੀਤਾ ਹੀ। ਵਿਆਹ ਵਿਆਹ ਝੋਟੀ ਹੈ ਨਾ ਮਾਂ ਕੁੜੀ ਆ ਮੋਰਨੀ ਵਰਗੀ।
ਮੈਂ ਨਹੀਂ ਮੈਂ ਕਰਾ ਦੇ। ਠੀਕ ਆ ਬਾਈ ਜੀ ਫਿਰ ਸਿੰਗਲ ਹੱਡੀ।
ਵਹਿ ਆ ਪਰੇ ਚ ਬੱਚਿਆਂ ਨੂੰ ਲੈ ਜਾਓ। ਵਹਿ ਝੋਟੀ, ਉਹ ਬੱਚਾ ਹੀ ਇਹਦਾ ਆ ਵਿਖਾ ਦੇ। ਪੰਦਰਾਂ ਦਿਨਾਂ ਦੀ, ਕੋਈ ਵੀਹਾਂ ਦੀ ਮੰਨ ਲੇ ਤੇ ਕੋਈ ਪੰਦਰਾਂ ਦੀ ਮੰਨ ਲੇ। ਇਹਦੇ ਥੱਲੇ ਸੰਦੀਪ ਜੀ ਤੇਰਾਂ ਕਿਲੋ ਦੁੱਧ ਹੈ।
ਠੀਕ ਹੈ।
ਮੈਂ ਨੇ ਹੇਰਵਾ ਬੜਾ ਕੀਤਾ, ਪੀ ਲੈਂਦੇ ਪਾਣੀ।
ਹੂੰ,
ਹੁਣ ਐਵੇਂ ਜਿਹੜਾ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਅੱਜ ਗਿਆਰਾਂ ਜੋ ਹੈਗਾ ਉਹ ਹੀ ਦੱਸਣਾ ਅੱਜ, ਐਵੇਂ ਤੇਰਾਂ ਚੌਦਾਂ ਦੱਸ ਦਈਏ ਮੁੜ ਕੇ ਅਗਲੇ ਚੋਣੀਆਂ ਵੀ ਆ।
ਗਿਆਰਾਂ ਕਿਲੋ ਬਿਲਕੁਲ। ਇਹਦਾ ਮੁੱਲ
ਇਹਦਾ ਸੰਦੀਪ ਜੀ ਮੁੱਲ ਜਿਹੜਾ ਕਰਨ ਨੂੰ ਭਾਵੇਂ ਤੀਹ ਕਰੀਏ ਪੈਂਤੀ ਕਰੀਏ, ਇੱਕ ਪੰਦਰਾਂ ਦੀ, ਇੱਕ ਹਜ਼ਾਰ ਸੌ ਇੱਕ ਚੌਦਾਂ ਦਾ ਲਵਾਂਗੇ ਜੀ।
ਇੱਕ ਪੰਦਰਾਂ ਦੇ।
ਆਹ ਬੱਚਾ ਹੀ ਆਹ ਬੱਚਾ ਵਿਖਾ ਦੇ, ਆਹ ਕੱਟੀ ਜੋ ਮਗਰਾ, ਆਹ ਕੱਟੀ ਵਿਖਾ ਨਹੀਂ ਮੈਂ ਮੈਨੂੰ ਕਰ ਕੱਟੀ ਤੇ ਵੇਖੋ, ਚੱਲ ਲੈ ਜਾ।
ਚਲੋ ਠੀਕ ਆ, ਆ ਦਿਖਾ ਦੇ। ਬਸ ਠੀਕ ਆ, ਠੀਕ ਆ।
ਵੇਖੋ ਸੰਦੀਪ ਜੀ ਆਹ ਮਾਲ ਜੋ ਤੇ ਆਹ ਅੱਜ ਝੁੰਗੇ ਜੀ ਦੇਣੀ ਆ ਤੇ ਦੁੱਧ ਦਊ ਦਸ ਕਿਲੋ ਖਰਾ।
ਤੇ ਆਹ ਜੀ। ਹਾਂ,
ਕੱਲ ਸੂਈ ਆ ਸੰਦੀਪ ਜੀ, ਆਹ ਕੱਲ ਦੀ ਸੂਈ ਆ ਜੀ, ਬੋਲੇ ਦੇ ਖਾਲੀ ਖੁੱਲੀ ਹੋਈ ਆ।
ਅੱਛਾ, ਹਾਂ ਹਾਂ ਹਾਂ,
ਵੇਖੋ ਜੀ ਵੇ ਕੱਚੀ ਸੂਈ ਹੈ, ਬੋਲੇ ਦੇ ਖਾਲੀ ਹੋਈ, ਚੋਣ ਚਾਣ ਬੜਾ ਜ਼ਿਆਦਾ ਚੰਗਾ ਲੱਗਾ ਵੇ।
ਇੰਨੀ ਬਣੀ ਨਾ ਇੰਨੀ।
ਅੱਛਾ,
ਐਦਾਂ ਹੀ ਇਹਨੇ ਤਾਂ ਵੱਡੀਆਂ ਨੂੰ ਵੀ ਮਾਤ ਪਾਈ।
ਹਾਂ,
ਇਹ ਬਸ ਅੱਜ ਝੁੰਗੇ ਜੀ ਦੇਣੀ ਆ।
ਇਹ ਵੀ ਖੋਲੋ।
ਆਈ ਉਧਰੋਂ ਹੀ, ਇਹ ਨਾ ਕੋਈ ਸਮਝੇ ਇੱਥੋਂ ਲਈ ਆਈ ਉਧਰੋਂ, ਸਿਰਫ ਹੈ ਲਿੱਸੀ ਜੋ ਉੱਥੇ ਸਾਰਾ ਮਾਲ ਇੱਕੋ ਜਿਹਾ ਨਹੀਂ ਜੋ ਮਿਲਦਾ, ਛੋਟੀਆਂ ਵੱਡੀਆਂ ਸਾਰੀਆਂ ਹੀ ਹੈਗੀਆਂ।
ਹੂੰ,
ਕੋਈ ਬੰਦੇ ਕੋਈ ਗਰੀਬ ਗਰਾਬ ਸਾਰਾ ਬਾਥੜ ਬੰਦੇ ਕੋਈ ਜੀ। ਥੋੜੀ ਸੂਸ ਅੱਜ ਵੀ ਆ ਗਈ ਪੈਂਡੇ ਪੂੰਡੇ 'ਚ ਮੈਂ।
ਨਹੀਂ ਮੈਂ ਵੀ ਚੰਗੀ ਹੈ ਫਿਰ ਬਾਜੀ।
ਹਾਂ ਚੰਗੀ ਹੈ, ਜਿਹਨੇ ਦੁੱਧ ਦੁੱਧ ਚੰਗਾ ਪਿਆਊਗੀ, ਸੀਲ ਠੰਡੀ ਬੜੀ, ਚੋਣ ਚਾਣ ਬਾਹਲਾ ਚੰਗਾ ਲੱਗਾ। ਅਜੇ ਬੋਲੇ ਬਾਲੇ ਤੋਂ ਖਾਲੀ ਹੋ ਗਈ ਆ।
ਸੰਦੀਪ ਜੀ, ਅੱਜ ਤੂੰ ਦੱਸ ਦੇ ਕਿੰਨਾ ਮੁੱਲ ਕਰਦੀ ਇਹਦਾ।
ਨਹੀਂ ਤੁਸੀਂ
ਅਜੇ ਲੋਕੀ ਤੇ ਤੇਰੇ ਕੋਲ ਮੌਕਾ ਲੈਂਦੇ, ਮੈਂ ਤੇ ਕਦੀ ਦਿੱਤਾ ਹੀ ਨਹੀਂ।
ਨਹੀਂ ਨਹੀਂ ਦੱਸ ਦਿਓ, ਮਤਲਬ ਕਹਿਣੇ ਲੋੜ ਨਹੀਂ ਪੈਣੀ।
ਮੈਂ ਆਪ ਹੀ ਕਰ ਦੇਣਾ ਨਾ ਕੰਮ। ਨਹੀਂ, ਤੂੰ ਦੱਸ, ਤੂੰ ਦੱਸ ਦੇ ਅੱਜ ਕਿੰਨੇ ਦੀ ਦਈਏ ਤੂੰ।
ਲੱਖ ਲੱਖ ਥੱਲੇ ਜਾਓਗੇ?
ਥੱਲੇ ਥੱਲੇ ਕੇ ਬਾਹਲੀ ਜ਼ਿਆਦੀ ਥੱਲੇ।
ਕਿੰਨੀ ਕਿੰਨੀ ਥੱਲੇ?
ਸੰਦੀਪ ਜੀ, ਜਿਹੜੀ ਦੇਣੀ ਲੈਣੀ ਹੈ ਨਾ, ਇਹਦਾ ਇੱਕ ਛਿਹੱਤਰ, ਨਿਰਾ ਛਿਹੱਤਰ ਲੈ ਹੱਥ, ਉਹ ਇੱਕ ਛਿਹੱਤਰ ਨਿਕਲ ਗਿਆ ਮੂੰਹੋਂ ਭੈਣ ਚੋ।
ਹਾਂ, ਕੱਲਾ ਛੇਤਰ। ਹਾਂ, ਕੱਲਾ ਕੱਲਾ ਛੇਤਰ।
ਇਹਦਾ ਨਿਰਾ ਹੀ ਛਿਹੱਤਰ ਤੇ ਪੰਜ ਸੌ ਸੋਠ ਸਾਢੇ ਪਝੱਤਰ ਇਹਦਾ ਬਸ ਲੈਣਾ ਹੀ ਆ।
ਨਹੀਂ ਠੀਕ ਆ,
ਕੋਈ ਮੁੱਲ ਚ ਨਾ ਪਵੇ ਸੱਤਰ ਇਕਹੱਤਰ ਬਹੱਤਰ ਵਾਲਾ, ਸਿਰਫ ਦੇਣ ਵਾਲੀ ਗੱਲ ਬੰਨ ਉੱਤੇ।
ਨਹੀਂ ਠੀਕ, ਨਹੀਂ ਠੀਕ, ਨਾ ਨਾ ਨਾ। ਨਾਲੇ ਉਧਰ ਝੋਟੀ ਆ।
ਉਧਰ ਦੀ ਜੀ ਦੁੱਧ ਦਸ ਕਿਲੋ ਪਾਣੀ ਨਿੰਮਾ ਬੰਨ ਫੇਰ ਢਾਲੀ।
ਲੈ, ਬ- ਬਸ
ਉਹ ਕੱਟੀ ਵੇਖ ਲਓ, ਕੱਲ ਦੀ ਸੂਈ ਹੈ, ਮੇਰੇ ਕੋ ਆਣ ਕੇ ਗੱਭਣ ਲਈ, ਗੱਡੀ ਗੁੱਡੀ ਜੇ ਹਿੱਲਾ ਕੇ ਸੂਪੀ ਆ ਜੀ।
ਬਸ ਠੀਕ ਆ।
ਲੈ
ਆ ਨਹੀਂ ਜੀ, ਲੇਵਾ ਵੀ ਬੜਾ ਸਾਫ ਹੈ ਜੀ।
ਬੋਲਾ ਹੀ ਆ ਜੀ, ਬਾਹਲੀ ਜ਼ਿਆਦੀ ਚੋਣ ਚਾਣ ਚੰਗੀ ਆ।
ਚਲੋ
ਵੈ ਵੈ ਠੰਡੀ ਧੀਰੀ ਵੜੀ ਸੰਦੀਪ ਜੀ, ਆਹ ਹੀ ਥਾਪੀਆਂ ਵੱਜਦੀਆਂ।
ਬਸ ਠੀਕ ਆ। ਲਓ ਜੀ, ਦੇਖੋ ਸੱਤ ਝੋਟੀਆਂ।
ਇਹਦਾ ਸਾਢੇ ਪਝੱਤਰ ਜਿਹੜਾ ਲੈਣਾ ਹੈ ਬਸ ਇਹਦਾ, ਕੱਟੀ ਮਗਰ ਜੋ ਛੱਤ ਝੋਟੀਆਂ ਦੇ ਸਾਰੀਆਂ ਸੰਦੀਪ ਜੀ ਆ ਸਿਰਾ ਹੀ ਜੋ ਅੱਜ।
ਬਸ ਠੀਕ ਆ, ਚਲੋ
ਤੇ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਛੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਤੇ ਇੱਥੇ ਆਓ, ਆਣ ਕੇ ਆਪਣੀ ਚੋਚ ਆ ਕੇ ਵੀਰ ਜੀ ਤਸੱਲੀ ਕਰਕੇ।
ਚੈੱਕ ਕਰਕੇ ਲੈ।
ਕੱਲ ਨੂੰ ਵੀਡੀਓ ਆਪਣੀ ਪਊਗੀ।
ਬਿਲਕੁਲ ਜੀ, ਨੌ ਨੌ ਵਜੇ ਪੈ ਜਾਏਗੀ, ਨੌ ਵਜੇ ਸਤਾਈ,
ਹਾਂ, ਕੱਲ ਨੌ ਵਜੇ ਪੈ ਜੂਗੀ, ਨੌ ਵਜੇ ਪੈ ਜੂਗੀ। ਕਿੰਨੀ ਤਰੀਕ ਬਣਦੀ ਸਵੇਰੇ? ਸਤਾਈ, ਸਵੇਰੇ ਸਤਾਈ ਨੂੰ ਆਪਣੀ ਵੀਡੀਓ ਪਊਗੀ ਜੀ।
ਦਿਨ ਸ਼ਨੀਵਾਰ ਆ।
ਸੱਤ ਝੋਟੀਆਂ, ਦਿਨ ਸ਼ਨੀਵਾਰ। ਤੇ ਸਾਰਿਆਂ ਨੂੰ ਆਪਣੇ ਵੱਲੋਂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।